ਆ ਜੀ ਅ, ਅੱਲੂਵਾਲ ਪਿੰਡ ਨੂੰ ਸਾਹਮਣੇ ਜੋ ਵਈ ਦੇ ਕੰਢੇ ਦੇ ਉੱਤੇ ਇੱਕ ਅਡਵਾਂਸ ਬੰਨ ਲੱਗਾ ਹੋਇਆ ਸੀ, ਵਈ ਵਿੱਚ, ਕਾਲੀ ਵਈ ਵਿੱਚ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਜਾਣ ਕਾਰਨ ਉਹ ਵੀ ਅੱਜ ਬੰਨ ਜਿਹੜਾ ਹੈਗਾ ਟੁੱਟ ਗਿਆ। ਇੱਧਰ ਆ ਜਿਹੜੀ ਹਜ਼ਾਰਾਂ ਏਕੜ ਜਿਹੜੀ ਇੱਧਰ ਨੂੰ ਫਸਲ ਹੈ, ਅੱਲੂਵਾਲ ਬਿਲਕੁਲ ਪਿੰਡ ਨੂੰ ਸਾਹਮਣੇ, ਇਹ ਵੀ ਜਿਹੜੀ ਆ ਬਿਲਕੁਲ ਹੁਣ ਤਬਾਹ ਹੋਣ ਦੇ ਕਿਨਾਰੇ ਤੇ ਆ। ਕੋਸ਼ਿਸ਼ਾਂ ਜਾਰੀ ਨੇ, ਪਰ ਗੱਲ ਇਹ ਪਾਣੀ ਦਾ ਫਰਕ ਬਹੁਤ ਹੈ। ਬੰਨ ਦੇ ਲੈਵਲ ਦਾ ਤੇ ਪਾਣੀ ਦਾ ਫਰਕ ਜਿਹੜਾ ਲਗਭਗ ਚਾਰ ਤੋਂ ਪੰਜ ਫੁੱਟ ਦਾ। ਬੋਰੇ ਲਿਆਓ ਬੋਰੇ, ਬੋਰਿਆਂ ਤੋਂ ਬਿਨਾਂ ਨਹੀਂ ਗੱਲ ਬਣਨੀ। ਚਾਰ ਤੋਂ ਪੰਜ ਫੁੱਟ ਇਹ ਵਈ ਆ ਜੀ, ਇੱਧਰ ਦੂਰ ਦੂਰ ਤੱਕ ਪਾਣੀ, ਤੇ ਇਹ ਲੱਗੇ ਹੋਏ ਨੇ ਕੋਸ਼ਿਸ਼ਾਂ ਨੂੰ ਵਿਚਾਰੇ। ਤੇ ਇਹ ਦੇਖੋ ਜੀ, ਇੱਧਰਲੇ ਬੰਨੇ ਸਾਰੀ ਆ ਹੱਸਦੀ ਵਸਦੀ ਬਿਲਕੁਲ ਫਸਲ ਹੈ, ਝੋਨਾ, ਜਿੱਥੋਂ ਤੱਕ ਤੁਸੀਂ ਦੇਖ ਸਕਦੇ ਹੋ ਝੋਨਾ। ਆ ਬੰਨ ਹੈ ਤੇ ਆ ਟੁੱਟ ਗਿਆ ਜੀ, ਕਿਉਂਕਿ ਬਾਰਿਸ਼ ਅੱਜ ਸਵੇਰ ਦੀ ਹੋਣ ਡਈ ਸੀ ਤੇ ਬੰਨ ਬਿਲਕੁਲ ਪੋਲਾ ਸੀਗਾ, ਬੰਨ ਬਿਲਕੁਲ ਪੋਲਾ ਸੀਗਾ। ਬੰਨ ਪੋਲੇ ਦਾ ਕਰਕੇ ਇਹ ਪਾਣੀ ਜਿਹੜਾ ਇਹ ਬੰਨ ਜਿਹੜਾ ਟੁੱਟ ਗਿਆ। ਵੈਸੇ ਤੇ ਚਲੋ ਪਿੱਛੋਂ ਆਲੀ ਤੋਂ ਵੀ ਟੁੱਟ ਗਿਆ ਹੋਇਆ, ਤੇ ਇਹ ਵੀ ਬੰਨ ਜਿਹੜਾ ਉਹਨਾਂ ਲੋਕਾਂ ਨੇ ਵੀ, ਆਲੀ ਕਲਾਂ ਦਿਆਂ ਨੇ ਬਹੁਤ ਜ਼ਿਆਦਾ ਕੋਸ਼ਿਸ਼ ਕੀਤੀ, ਰਾਤ ਦਿਨ ਵਿਚਾਰੇ ਉਹ ਬੰਨਾਂ ਤੇ ਰਹੇ ਆ, ਪਰ ਇਹ ਵੀ ਜਿਹੜੀ ਕੋਸ਼ਿਸ਼ ਸੀਗੀ ਇਹ ਲਗਭਗ ਅਸਫਲ ਲੱਗਦੀ ਲੱਗਦੀ ਹੈ ਵੀ ਵਹਾਅ ਦਾ ਬਹੁਤ ਫਰਕ ਹੈ। ਮਣੀ ਧਿਆਨ ਨਾਲ, ਬਹੁਤ ਜ਼ਿਆਦਾ ਵਹਾਅ, ਪਾਣੀ ਦਾ ਵਹਾਅ ਬਹੁਤ ਜ਼ਿਆਦਾ ਵਾ। ਇਸ ਕਰਕੇ ਹੁਣ ਰੱਬ ਦਾ ਭਾਣਾ ਮੰਨ ਲਓ ਜਾਂ ਜਿਵੇਂ ਮਰਜ਼ੀ, ਆ ਫਸਲ ਜਿਹੜੀ ਆ ਇਹ ਲਗਭਗ ਡੈਫੀਨਿਟਲੀ ਆ ਵੀ ਇਹ ਇਹ ਤਬਾਹ ਹੋ ਜਾਏਗੀ। ਆ ਦੇਖੋ, ਪਾਣੀ ਇਸ ਤਰੀਕੇ ਦੇ ਨਾਲ ਝੋਨੇ ਦੀ ਫਸਲ ਤੱਕ ਦੂਰ ਦੂਰ ਤੱਕ ਐਵੇਂ ਤਬਾਹ ਕਰਦਾ ਪਿਆ। ਅੱਲੂਵਾਲ ਜਿਹੜਾ ਪੁਲ ਹੈ, ਆ ਦੇਖੋ ਪੁਲ ਤੁਸੀਂ ਦੇਖ ਸਕਦੇ ਹੋ, ਪੁਲ ਦੇ ਬਿਲਕੁਲ ਲਾਗੇ ਤੋਂ ਇਹ ਬੰਨ ਜਿਹੜਾ ਹੈਗਾ ਟੁੱਟ ਗਿਆ ਹੈਗਾ। ਸੋ ਲਾਈਵ ਜੁੜਨ ਵਾਲੇ ਜਾਂ ਵੀਡੀਓ ਦੇਖਣ ਵਾਲੇ ਭੈਣ ਭਰਾਵਾਂ ਨੂੰ ਇਹ ਹੈ ਜੀ, ਭਾਈ ਆਪ ਦਾ ਸਮਾਨ ਸੌਦਾ ਵਗੈਰਾ ਰੱਖੋ। ਪਾਣੀ ਲਗਾਤਾਰ ਜਿਹੜਾ ਹੈਗਾ ਉਹ ਪਾਣੀ ਦਾ ਲੈਵਲ ਵੱਧਦਾ ਪਿਆ। ਇਹ ਅੱਲੂਵਾਲ ਪਿੰਡ ਦੇ ਬਿਲਕੁਲ ਸਾਹਮਣੇ ਆ ਪੁਲ ਹੈ, ਜਿੱਥੇ ਪੁਲ ਦੇ ਬਿਲਕੁਲ।